ਸਤਿ ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਬਹੁਤ ਵੱਡੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਵਾਰ ਫਿਰ ਹੋਏ ਬਿਮਾਰ। ਕੀ ਗੱਲ, ਭਗਵੰਤ ਸਿੰਘ ਮਾਨ ਜੋ 3 ਮਹੀਨੇ ਤੋਂ ਜਿਮਨੀ ਚੋਣਾਂ ਵਾਸਤੇ ਡੇਰੇ ਲਾ ਕੇ ਬੈਠੇ ਲੁਧਿਆਣਾ ਪੱਛਮੀ ਦੇ ਵਿੱਚ, ਉਹ ਵੀ ਬਿਮਾਰ ਹੋ ਚੁੱਕੇ ਨੇ। ਉਹਨਾਂ ਦੀ ਬਿਮਾਰ ਹੋਣ ਦੀ ਖਬਰ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਨ੍ਹਾਂ ਨੇ ਡਾਕਟਰਾਂ ਨੇ ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗਾ ਕਿ ਉਹਨਾਂ ਦਾ ਗਲਾ ਖਰਾਬ ਹੋਣ ਕਰਕੇ ਉਹ ਬਿਮਾਰ ਹੋ ਚੁੱਕੇ ਨੇ। ਚਾਹੇ ਪੂਰਾ ਸ਼ਡਿਊਲ ਬਣਾ ਕੇ ਰੱਖਿਆ ਸੀ ਉਹਨਾਂ ਨੇ ਪ੍ਰਚਾਰ ਕਰਨ ਵਾਸਤੇ ਕਿ ਲੋਕਾਂ ਦੇ ਵਿੱਚ ਉਹ ਵਿਚਰਨਗੇ ਤੇ ਹਰੇਕ ਜੋ ਸਿਆਸੀ ਪਾਰਟੀ ਹੈ ਉਹਨਾਂ ਨੂੰ ਮਾਤ ਦਿੰਦੇ ਨਜ਼ਰ ਆਉਣਗੇ, ਲੇਕਿਨ ਉਹ ਆਪਣੇ ਆਪ ਨੂੰ ਬਚਾਉਂਦੇ ਨਜ਼ਰ ਆ ਰਹੇ ਨੇ ਕਿ ਇਹ ਨਹੀਂ ਪਤਾ ਕਿ ਇਹ ਇੱਕ ਜੋ ਸਾਜ਼ਿਸ਼ ਰਚੀ ਜਾ ਰਹੀ ਹੈ ਜਾਂ ਫਿਰ ਉਹ ਬਿਮਾਰ ਹੋ ਚੁੱਕੇ ਹਨ। ਤਾਂ ਲੋਕ ਸ਼ਾਇਦ ਇਹਨਾਂ ਗੱਲਾਂ ਨੂੰ ਦੋ ਤਰਫਾ ਲੈਂਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਉਹਨਾਂ ਨੇ ਲਾਈਵ ਹੋ ਕੇ ਆਪਣੇ ਲਾਈਵ ਤੇ ਕਿਹਾ,
ਫਰਕ ਨਹੀਂ ਪੈਣਾ, ਪਰ ਹਾਂ, ਇਸ ਸੀਟ ਦੇ ਜਿੱਤਣ ਨਾਲ ਲੁਧਿਆਣਾ ਪੱਛਮੀ ਨੂੰ ਬਹੁਤ ਫਾਇਦਾ ਹੋ ਜਾਣਾ, ਕਿਉਂਕਿ ਉਹਨਾਂ ਨੂੰ ਇੱਕ ਸ਼ਕਤੀ ਮਿਲ ਜਾਣੀ ਹੈ, ਉਹਨਾਂ ਨੂੰ ਇੱਕ ਨਵੀਂ ਊਰਜਾ ਮਿਲ ਜਾਣੀ ਹੈ। ਤਾਂ ਡੇਢ ਦੋ ਸਾਲ ਦੇ ਵਿੱਚ ਜੋ ਵੀ ਕੰਮ ਇੱਧਰ ਉੱਧਰ ਰਹਿ ਗਏ, ਉਹ ਵੀ ਆਪਾਂ ਪੂਰੇ ਕਰ ਦਾਂਗੇ।
ਉਹਨਾਂ ਨੇ ਕਿਹਾ ਕਿ ਮੈਂ ਚਾਹੇ ਬਿਮਾਰ ਹਾਂ, ਮੈਂ ਨਹੀਂ ਪਹੁੰਚ ਪਾਇਆ, ਲੇਕਿਨ ਮੈਂ ਇਹ ਤੁਹਾਨੂੰ ਹੱਕ ਨਾਲ ਕਹਿ ਸਕਦਾ ਤੇ ਹੱਕ ਨਾਲ ਤੁਹਾਡੇ ਤੋਂ ਵੋਟਾਂ ਮੰਗ ਸਕਦਾ ਕਿ ਆਪਾਂ ਜੋ ਲੁਧਿਆਣਾ ਪੱਛਮੀ ਦੀਆਂ ਵੋਟਾਂ ਜਿੱਤਾਂਗੇ, ਕਿਉਂਕਿ ਜੋ ਦੂਸਰੀਆਂ ਪਾਰਟੀਆਂ ਨੇ ਉਹਨਾਂ ਨੇ ਹਜੇ ਤੱਕ ਕੋਈ ਕੰਮ ਕਰਕੇ ਨਹੀਂ ਦਿਖਾਇਆ। ਸਾਡੀ ਪਾਰਟੀ ਲਗਾਤਾਰ ਕੰਮ ਕਰਦੀ ਨਜ਼ਰ ਆ ਰਹੀ ਹੈ। ਇਹੋ ਜਿਹੀਆਂ ਉਹ ਗੱਲਾਂ ਕਰਦੇ ਨਜ਼ਰ ਆਏ ਆਪਣੇ ਲਾਈਵ ਦੇ ਵਿੱਚ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ। ਧੰਨਵਾਦ।